ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਤੁਸੀਂ ਇੱਥੋਂ ਕਦੋਂ ਗਏ, ਕਦੋਂ ਸੀ?
ਇੱਥੋਂ 30 ਅਕਤੂਬਰ ਨੂੰ ਗਿਆ ਸੀਗਾ ਮੈਂ ਯੂਰਪ ਜੀ।
ਠੀਕ ਹੈ, ਤੇ ਕਦੋਂ ਉੱਥੇ ਪਹੁੰਚੇ, ਕਦੋਂ ਸੀ?
ਅਮਰੀਕਾ ਦੇ ਵਿੱਚ ਹੀ, ਅਮਰੀਕਾ ਦੇ ਵਿੱਚ ਹੀ 1 ਤਰੀਕ, 1 ਫਰਵਰੀ ਨੂੰ ਮੈਂ ਪਹੁੰਚ ਗਿਆ ਸੀ।
ਹਾਂਜੀ, ਜਦੋਂ ਤੁਸੀਂ ਇੱਥੋਂ ਗਏ ਹੈਗੇ ਜੀ, ਕੀ ਡੋਂਕੀ ਲਾ ਕੇ ਸਿਸਟਮ ਗਏ ਜੇ ਜਾਂ ਬਾਏ ਏਅਰ ਜਾਂ ਬਾਏ ਰੋਡ ਗਏ?
ਮੈਂ ਬਾਏ ਏਅਰ ਗਿਆ ਸੀਗਾ ਤੇ ਬਾਏ ਗਾਂਹ ਰੋਡ ਸੀ।
ਤੇ ਜਿਹੜੇ ਦਸਤਾਰਾਂ ਜਿਹੜੀਆਂ ਤੁਸੀਂ ਆਪਣੀਆਂ ਨੇ ਉਹ ਡਸਟਬਿਨ ਦੇ ਵਿੱਚ ਜਾ ਕੇ ਸੁਟਾ ਦਿੱਤੀਆਂ ਜਾਂਦੀਆਂ, ਕੀ ਇਸ ਬਾਰੇ ਕੀ ਸੱਚਾਈ ਹੈਗੀ ਕਿ?
ਹਾਂਜੀ, ਸੱਚਾਈ ਹੈ ਜੀ ਇਹ।
ਕਿੰਨੀਆਂ ਕਠਿਨਾਈਆਂ ਅਸੀਂ ਗੱਲ ਕਰੀਏ, ਤੁਹਾਨੂੰ ਜਦੋਂ ਉੱਥੇ ਕਹਿੰਦੇ ਨੇ ਹੈਗਾ ਕੈਂਪਾਂ ਦੇ ਵਿੱਚ ਰੱਖਦੇ ਨੇ, ਕਿੰਨੀਆਂ ਕਠਿਨਾਈਆਂ ਕਿੰਨੀਆਂ ਉੱਥੇ ਆਉਂਦੀਆਂ?
ਕਠਿਨਾਈਆਂ ਜੀ ਬਸ ਮੈਂਟਲੀ ਟੋਰਚਰ ਕਰਦੇ ਸੀਗੇ ਜੀ। ਹੱਥਾਂ ਨੂੰ, ਪੈਰਾਂ ਨੂੰ, ਲੱਤਾਂ ਬਾਹਾਂ ਸਾਰਾ ਕੁਛ ਬੇੜੀਆਂ ਨਾਲ ਬੰਨ੍ਹ ਕੇ ਲਿਆਏ ਜੀ। 40 ਘੰਟੇ ਦਾ ਸਫ਼ਰ ਸੀਗਾ ਜੀ।
40 ਘੰਟੇ ਦਾ?
ਹਾਂਜੀ।
ਅੱਛਾ, ਰਸਤੇ 'ਚ ਵੀ ਨਹੀਂ ਖੁੱਲਿਆ?
ਨਹੀਂ, ਰਸਤੇ ਦੇ ਵਿੱਚ ਨਹੀਂ, ਬਸ ਜਦੋਂ ਲੈਂਡ ਕੀਤਾ ਜੀ ਉਦੋਂ ਖੋਲ੍ਹੀਆਂ ਜੀ ਬੇੜੀਆਂ।
ਅਮਰੀਕਾ ਦੇ ਵਿੱਚ ਟਰੰਪ ਦੀ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਭਾਰਤੀਆਂ ਨੂੰ ਜਿਹੜਾ ਵਾਪਸ ਜਿਹੜਾ ਭੇਜਿਆ ਜਾ ਰਿਹਾ ਹੈ। ਲਗਾਤਾਰ ਜਿਹੜਾ ਹੈ ਕਿ ਤੀਸਰਾ ਜਹਾਜ਼ ਰਾਤ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਪੁੱਜਿਆ ਹੈ, ਜਿਸ ਦੇ ਵਿੱਚ Firozpur ਜ਼ਿਲ੍ਹੇ ਦੇ ਵੀ ਤਿੰਨ ਨੌਜਵਾਨ ਵਿੱਚ ਜਿਸ ਦੇ ਵਿੱਚ ਮੌਜੂਦ ਸੀਗਾ। ਉਹਨਾਂ ਦੇ ਵਿੱਚੋਂ Firozpur ਜ਼ਿਲ੍ਹੇ ਦੇ ਵਿੱਚ ਇੱਕ ਅੱਜ ਨੌਜਵਾਨ ਸਾਡੇ ਨਾਲ ਹੈਗਾ, ਉਸ ਦੇ ਨਾਲ ਗੱਲਬਾਤ ਕਰਾਂਗੇ ਕੀ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਹੈ ਜਾਂ ਕਿਸ ਤਰ੍ਹਾਂ ਇਹਨਾਂ ਨੂੰ ਲੈ ਕੇ ਆਇਆ, ਕਿਉਂਕਿ ਬੜੇ ਹੀ ਸਵਾਲ ਖੜੇ ਹੁੰਦੇ ਨੇ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹਨਾਂ ਦੀਆਂ ਦਸਤਾਰਾਂ ਦੀ ਅਸੀਂ ਗੱਲ ਕਰੀਏ ਤਾਂ ਕਿਉਂਕਿ ਸਿੱਖ ਕੌਮ ਦੇ ਵਿੱਚ ਦਸਤਾਰ ਨੂੰ ਅਹਿਮ ਜਿਹੜਾ ਕਿ ਮੰਨਿਆ ਜਾਂਦਾ ਹੈ, ਤੇ ਦਸਤਾਰਾਂ ਇਹਨਾਂ ਦੀਆਂ ਕਿਸ ਤਰ੍ਹਾਂ ਡਸਟਬਿਨ ਦੇ ਵਿੱਚ ਸੱਟੀਆਂ ਜਾਂਦੀਆਂ ਨੇ, ਕੀ ਇਹ ਘਟਨਾਵਾਂ ਕੀ ਸੱਚਾਈ ਇਸ ਬਾਰੇ ਕੀ ਹੈਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਬੇੜੀਆਂ ਦੇ ਨਾਲ ਜਿਸ ਤਰ੍ਹਾਂ ਕਿਹਾ ਜਾਂਦਾ ਜਕੜਿਆ ਹੁੰਦਾ, ਕੀ ਕਾਰਨ, ਕੀ ਸਾਰੀ ਘਟਨਾ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੱਡ ਬੀਤੀ ਏ ਪਰ ਬਹੁਤ ਦੁਖਦਾਈ ਹੈਗਾ ਪਰਿਵਾਰਾਂ ਦੇ ਲਈ। ਪਰਿਵਾਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਦਾ ਦੁੱਖ ਜਿਹੜਾ ਕਿ ਵੇਖ ਕੇ ਝੱਲਿਆ ਨਹੀਂ ਜਾਂਦਾ। ਤੇ ਸਾਡੇ ਨਾਲ ਨੌਜਵਾਨ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਇਸ ਸੰਬੰਧਿਤ ਕਰਾਂਗੇ। ਕੀ ਨਾਮ ਕੀ ਵਿੱਚ?
ਜਸ਼ਨਦੀਪ ਸਿੰਘ ਜੀ।
ਅੱਛਾ ਜਸ਼ਨ ਵੀਰ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਤੁਸੀਂ ਇੱਥੋਂ ਕਦੋਂ ਗਏ, ਕਦੋਂ ਸੀਗੇ?
ਇੱਥੋਂ 30 ਅਕਤੂਬਰ ਨੂੰ ਗਿਆ ਸੀਗਾ ਮੈਂ ਯੂਰਪ ਜੀ।
ਠੀਕ ਹੈ, ਤੇ ਕਦੋਂ ਉੱਥੇ ਪਹੁੰਚੇ, ਕਦੋਂ ਸੀਗੇ?
ਅਮਰੀਕਾ ਦੇ ਵਿੱਚ ਹੀ, ਅਮਰੀਕਾ ਦੇ ਵਿੱਚ ਹੀ 1 ਤਰੀਕ, 1 ਫਰਵਰੀ ਨੂੰ ਮੈਂ ਪਹੁੰਚ ਗਿਆ ਸੀ।
ਹਾਂਜੀ, ਅੱਛਾ, 1 ਫਰਵਰੀ ਨੂੰ ਪਹੁੰਚ ਗਿਆ ਸੀਗਾ।
1 ਫਰਵਰੀ ਨੂੰ, ਹਾਂਜੀ।
ਤੇ ਜਦੋਂ ਤੁਸੀਂ ਇੱਥੋਂ ਗਏ ਹੈਗੇ ਜੀ, ਕੀ ਡੋਂਕੀ ਲਾ ਕੇ ਸਿਸਟਮ ਗਏ ਜੇ ਜਾਂ ਬਾਏ ਏਅਰ ਜਾਂ ਬਾਏ ਰੋਡ ਗਏ?
ਮੈਂ ਬਾਏ ਏਅਰ ਗਿਆ ਸੀਗਾ ਤੇ ਬਾਏ ਗਾਂਹ ਰੋਡ ਸੀਗਾ ਜੀ। ਹਾਂਜੀ, ਡੋਂਕੀ ਨਹੀਂ, ਮਤਲਬ ਜ਼ਿਆਦਾ ਪਨਾਮਾ ਰਾਹੀਂ ਨਹੀਂ ਸੀ ਗਿਆ ਜੀ।
ਅੱਛਾ ਅੱਛਾ, ਹੂੰ,
ਹਾਂਜੀ।
ਅੱਛਾ ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਆ ਕਿ ਚਲੋ ਇੱਕ ਮੈਂ ਤੁਸੀਂ ਇਹ ਆਪਣਾ ਕਿੱਸਾ ਧਾਰੀ ਹੈਗੇ, ਸਭ ਤੋਂ ਮੈਂ ਕੁਐਸਚਨ ਪੁੱਛਾਂ, ਇੱਕ ਬੜਾ ਵਿਵਾਦ ਜਿਹੜਾ ਚੱਲ ਰਿਹਾ ਹੈਗਾ ਕਿ ਉੱਥੇ ਜਿਹੜੇ ਦਸਤਾਰਾਂ ਜਿਹੜੀਆਂ ਤੋਂ ਆਪਣੀਆਂ ਨੇ ਉਹ ਡਸਟਬਿਨ ਦੇ ਵਿੱਚ ਜਾ ਕੇ ਸੁਟਾ ਦਿੱਤੀਆਂ ਜਾਂਦੀਆਂ, ਕੀ ਇਸ ਬਾਰੇ ਕੀ ਸੱਚਾਈ ਹੈਗੀ ਕਿ?
ਹਾਂਜੀ, ਸੱਚਾਈ ਹੈ ਜੀ ਇਹ। ਪਰਨੇ ਆਪਣੇ ਬੰਨੇ ਸੀਗੇ ਜੀ, ਇੱਕ ਦੋ ਮੁੰਡੇ ਹੋਰ ਸੀਗੇ, ਉਹਨਾਂ ਦੀਆਂ ਲਾਹ ਕੇ ਅਤੇ ਸੁੱਟਤੀਆਂ ਸੀ ਪਰਾਂ ਜੀ।
ਹੂੰ, ਅੱਛਾ, ਕੀ ਵਿਤਕਰਾ ਲੱਗਦਾ ਹੈ ਜਾਂ ਕੀ ਕਾਰਨ ਕਿਉਂ ਸਟਾਉਂਦੇ ਨੇ?
ਹਾਂਜੀ। ਵਿਤਕਰਾ ਹੀ ਇਹ ਲਾ ਲਓ ਤੁਸੀਂ, ਮਤਲਬ ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਮਤਲਬ ਆਉਂਦੇ ਆ ਜਾਂ ਕੁਛ ਵੀ ਲਾ ਲਓ ਜੀ, ਪਰ ਵਿਤਕਰਾ ਬਹੁਤ ਕਰਦੇ ਆ ਜੀ ਆਪਣੇ ਪੰਜਾਬੀ ਬੰਦਿਆਂ ਨਾਲ ਜੀ।
ਹੂੰ, ਅੱਛਾ, ਤੇ ਕਿੰਨਾ ਟੋਟਲ ਕਿੰਨਾ ਪੈਸਾ ਲਾ ਕੇ ਜਿਹੜਾ ਤੁਸੀਂ ਗਏ ਸੀ?
ਹਾਂਜੀ। 48 ਕੁ ਲੱਖ ਖਰਚਾ ਆ ਗਿਆ ਜੀ ਸਾਰਾ।
ਅੱਛਾ, ਕਿਉਂਕਿ ਦੁਖਦਾਈ ਹੈਗਾ ਕਿ ਤੁਸੀਂ ਵਿਦੇਸ਼ 'ਚ ਕਿੱਥੇ ਮਾਂ-ਬਾਪ ਨੂੰ ਇੱਕ ਚਾਅ ਹੋਣਾ ਸੀ ਕਿ ਸਾਡਾ ਪੁੱਤ ਇੱਥੋਂ ਗਿਆ ਵਿਦੇਸ਼ਾਂ 'ਚ ਕਮਾਈ ਕਰਨ ਦੇ ਲਈ ਹੈਗਾ ਕਿ ਅੱਜ ਵਾਪਸ ਆ ਗਿਆ ਹੈਗਾ। ਕੀ ਕਾਰਨ ਕੀ ਸੀ ਤੁਹਾਡਾ ਬਾਹਰ ਜਾਣ ਦਾ ਹੈਗਾ? ਕਿ ਰੁਜ਼ਗਾਰ ਇੱਥੇ ਨਹੀਂ ਹੈਗਾ ਕਿ ਜਾਂ ਘਰ ਦੇ ਹਾਲਾਤ ਮਾੜੇ ਸੀ, ਕੀ ਕਾਰਨ ਕੀ?
ਕੁਛ ਸ਼ੌਂਕ ਲਾ ਲਓ ਜੀ, ਕੁਛ ਹਾਲਾਤ ਵੀ ਮਾੜੇ ਸੀਗੇ ਜੀ। ਕੰਬੀਨੇਸ਼ਨ ਹੈਗਾ ਸੀ, ਇਸ ਕਰਕੇ ਰਿਸਕ ਲਿਆ ਜੀ। ਕੁਛ ਬਣ ਜੂਗਾ ਘਰ ਦਾ, ਨਾਲੇ ਆਪਦੇ ਸ਼ੌਂਕ ਪੂਰੇ ਕਰ ਲਾਂਗੇ ਜੀ। ਅਤੇ ਉਹ ਚਲੋ ਸ਼ੌਂਕ ਨਹੀਂ ਪੂਰਾ ਹੋਇਆ ਜੀ। ਹਾਂਜੀ।
ਜਾਂ ਪਹਿਲਾਂ ਜੇ ਗੱਲ ਕਰੀਏ, ਆਮ ਜ਼ਿਆਦਾ ਨੇ ਜ਼ਿਆਦਾਤਰ ਆਈਲੈਟਸ ਕਰਕੇ ਜਾ ਰਹੇ, ਕਿ ਉਸ ਤਰ੍ਹਾਂ ਕੋਈ ਟਰਾਈ ਨਹੀਂ ਕੀਤਾ ਜਾਂ ਪੀਟੀਏ ਕਰਕੇ ਜਾ ਰਹੇ ਨੇ, ਉਹ ਟਰਾਈ ਨਹੀਂ ਕੀਤਾ?
ਨਹੀਂ, ਟਰਾਈ ਕੀਤਾ ਸੀ, ਪੀਟੀ ਕੀਤੀ ਸੀਗੀ। ਪੀਟੀ ਦੇ ਵਿੱਚ ਵਧੀਆ ਸਕੋਰ ਲਏ ਸੀਗੇ ਜੀ। ਯੂਕੇ ਟਰਾਈ ਕੀਤਾ ਸੀ, ਰਿਫਿਊਜ਼ਲ ਆ ਗਈ ਸੀਗੀ।
ਅੱਛਾ,
ਮੁੜ ਕੇ ਤਾਂ ਕਦਮ ਆ ਚੁੱਕੇ ਆ ਜੀ।
ਉਸ ਤੋਂ ਬਾਅਦ ਵਿੱਚ ਕਦਮ ਚੁੱਕਿਆ।
ਹਾਂਜੀ।
ਕਿੰਨੀਆਂ ਕਠਿਨਾਈਆਂ ਅਸੀਂ ਗੱਲ ਕਰੀਏ, ਤੁਹਾਨੂੰ ਜਦੋਂ ਉੱਥੇ ਕਹਿੰਦੇ ਨੇ ਹੈਗਾ ਕੈਂਪਾਂ ਦੇ ਵਿੱਚ ਰੱਖਦੇ ਨੇ, ਕਿੰਨੀਆਂ ਕਠਿਨਾਈਆਂ ਕਿੰਨੀਆਂ ਉੱਥੇ ਆਉਂਦੀਆਂ ਹੈਗੀਆਂ?
ਕਠਿਨਾਈਆਂ ਜੀ ਬਸ ਮੈਂਟਲੀ ਟੋਰਚਰ ਕਰਦੇ ਸੀਗੇ ਜੀ। ਹਾਂਜੀ।
ਫਿਰ ਜ਼ਿਆਦਾਤਰ ਮੈਂਟਲੀ ਟੌਰਚਰ ਕਰਦੇ ਨੇ।
ਮੈਂਟਲੀ ਟੋਰਚਰ ਜੀ ਬਸ।
ਕਿਸ ਤਰ੍ਹਾਂ ਕੀ ਮਾੜਾ ਦੱਸ ਸਕਦੇ, ਕੋਈ ਬਿਆਨ ਕਰ ਸਕਦੇ ਘਟਨਾ?
ਬਸ ਇਹ ਰਾਸ਼ਨ ਪਾਣੀ ਜਿੱਦਾਂ ਰੋਟੀ ਪਾਣੀ ਦਿੰਦੇ ਸੀਗੇ ਜੀ, ਰੋਟੀ ਕੱਚੀ ਹੁੰਦੀ ਸੀ, ਵਿੱਚ ਚੌਲ ਹੁੰਦੇ ਸੀ ਕੱਚੇ ਹੁੰਦੇ ਸੀ। ਇੱਕ ਸੇਬ ਦਿੰਦੇ ਸੀਗੇ, ਇੱਕ ਲੇਸ ਦਾ ਪੈਕਟ ਦਿੰਦੇ ਸੀ। ਇਹ 2-2 ਘੰਟੇ ਬਾਅਦ ਇਹੀ ਆਉਂਦਾ ਸੀਗਾ ਜੀ।
ਅੱਛਾ, ਸਿਰਫ ਇੰਨਾ ਹੀ?
ਹਾਂਜੀ, ਅਤੇ ਇੱਕ ਸਫਾਈ 4 ਘੰਟਿਆਂ ਬਾਅਦ ਸਫਾਈ ਹੋਣੀ, ਰਾਤ ਨੂੰ ਨਹੀਂ ਸੌਣ ਦੇਣਾ ਜੀ। ਰਾਤ ਵੀ ਉਠਾ ਦੇਣਾ, 2 ਘੰਟੇ ਪਹਿਲਾਂ ਉਠਾ ਦੇਣਾ ਜੀ, ਉੱਠੋ ਉੱਠੋ ਸਫਾਈ ਕਰਨੀ ਹੈ ਮਤਲਬ ਜੀ। ਹਾਂਜੀ, ਹਰੇਕ।
ਤੇ ਨਹਾਉਣ ਧੋਣ ਦਾ ਕਿਸ ਤਰ੍ਹਾਂ ਹੁੰਦਾ?
ਨਹਾਉਣ ਧੋਣ ਦਾ ਜੀ ਬਹੁਤ ਔਖਾ ਸੀਗਾ ਜੀ। ਦਸਾਂ ਦਸਾਂ ਦਿਨਾਂ ਬਾਅਦ ਨਵਾਉਂਦੇ ਸੀ ਕਈਆਂ ਨੂੰ।
10-10 ਦਿਨ ਬਾਅਦ?
ਹਾਂਜੀ, ਕਈਆਂ ਨੂੰ 6-6, ਕਈਆਂ ਨੂੰ 10-10 ਦਿਨ ਜੀ।
ਅੱਛਾ।
ਹਾਂਜੀ।
ਅੱਛਾ, ਤੁਹਾਨੂੰ ਕੋਈ ਦੱਸਿਆ ਗਿਆ ਹੈਗਾ ਕਿ ਪਹਿਲਾਂ ਤੁਹਾਨੂੰ ਅਸੀਂ ਡਿਪੋਰਟ ਕਰਨ ਲੱਗੇ ਹਾਂ, ਭੇਜਣ ਲੱਗੇ, ਕੀ ਤੁਹਾਨੂੰ ਕੋਈ ਦੱਸਿਆ ਗਿਆ ਤੇ ਜਾਂ ਪਤਾ ਨਹੀਂ?
ਨਹੀਂ, ਕੁਛ ਨਹੀਂ ਦੱਸਿਆ ਜੀ ਸਾਨੂੰ, ਬਸ ਫਿੰਗਰਪ੍ਰਿੰਟ ਸਾਡੇ ਹੋਏ ਆ ਜੀ ਅਤੇ ਸਾਨੂੰ ਰੂਮ ਦੇ ਵਿੱਚ ਬਸ ਕੈਦ ਕਰਤਾ ਜੀ। ਹਾਂਜੀ।
ਤੇ ਕਿੰਨੇ ਕੁ ਉੱਥੇ ਅਸੀਂ ਗੱਲ ਕਰੀਏ, ਭਾਰਤੀਆਂ ਦੀ ਗੱਲ ਕਰੀਏ ਜਾਂ ਪੰਜਾਬੀਆਂ ਦੀ ਗੱਲ ਕਰੀਏ, ਕਿੰਨੇ ਕੁ ਹੈਗੇ ਜਿੰਨੇ ਕੁ ਤੁਸੀਂ ਮੰਨ ਲਓ ਰਹਿੰਦੇ ਹੁੰਦੇ ਦੇਖੇ ਹੋਣੇ ਕੈਂਪ ਦੇ ਵਿੱਚ, ਕਿੰਨੇ ਕੁ ਭਾਰਤੀ ਹੈਗੇ ਸੀਗੇ ਤੇ ਕਿੰਨੇ ਕੁ ਜਿਹੜੇ ਹੁਣ ਤੱਕ ਆ ਚੁੱਕੇ ਤੇ ਕਿੰਨੇ ਕੁ ਰਹਿ ਗਏ ਹੋਣਗੇ?
ਭਾਰਤੀ ਤਕਰੀਬਨ ਤਾਂ ਵਾਹਵਾ ਹੀ ਸੀਗੇ, ਹੁਣ ਅੰਦਾਜ਼ਾ ਆਪਾਂ 200-300 ਲਾ ਲਓ ਜੀ ਉਸ ਕੈਂਪ ਦੇ ਵਿੱਚ ਹੀ। ਉਸ ਕੈਂਪ ਦੇ ਵਿੱਚੋਂ ਬਸ ਅਖੀਰਲਾ ਜਹਾਜ਼ ਸਾਡਾ ਸੀਗਾ ਜੀ, ਅਖੀਰਲਾ ਉਸ ਕੈਂਪ ਦੇ ਵਿੱਚੋਂ ਹੀ।
ਅੱਛਾ।
ਹਾਂਜੀ।
ਤੇ ਜਿਹੜੇ ਪਹਿਲਾਂ ਆਏ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਪਹਿਲਾਂ ਡਿਪੋਰਟ ਜੇ ਜਾ ਰਹੇ ਨੇ, ਤੁਹਾਨੂੰ ਲੱਗ ਗਿਆ ਸੀ ਪਤਾ ਕਿ ਡਿਪੋਰਟ ਕੀਤੇ ਜਾ ਰਹੇ ਨੇ?
ਹਾਂਜੀ, ਪਹਿਲਾਂ ਲੱਗ ਗਿਆ ਸੀਗਾ ਜੀ, ਰੌਲਾ ਪੈ ਗਿਆ ਸੀਗਾ ਅੰਦਰ ਕੈਂਪ ਦੇ ਵਿੱਚ ਹੀ। ਇੱਕ ਦੂਸਰੇ ਤੋਂ ਪਤਾ ਲੱਗ ਜਾਂਦਾ ਸੀਗਾ ਕੈਂਪ ਦੇ ਵਿੱਚ ਹੀ। ਹਾਂਜੀ, ਰੌਲਾ 5 ਤਰੀਕ ਵਾਲਾ ਜਿਹੜਾ ਜਹਾਜ਼ ਉਤਰਿਆ ਸੀ 4 ਤਰੀਕ ਵਾਲਾ, ਉਹਦਾ ਪਤਾ ਲੱਗ ਗਿਆ ਸੀਗਾ ਜੀ।
ਇੱਕ ਬੇੜੀਆਂ ਦਾ ਜਿਹੜਾ ਕਿਹਾ ਜਾਂਦਾ ਕਿ ਬੇੜੀਆਂ ਨਾਲ ਸੰਗਲਾਂ ਨਾਲ ਜਕੜਿਆ, ਕੀ ਇਹ ਸੱਚਾਈ ਹੈਗੀ ਇਹਦੇ ਬਾਰੇ, ਕਿੰਨੀ ਕੁ ਸੱਚਾਈ ਹੈ?
ਸੱਚਾਈ ਹੈ ਇਹ, ਬਸ ਲੈ ਕੇ ਆਏ ਆ ਜੀ, ਹੱਥਾਂ ਨੂੰ, ਪੈਰਾਂ ਨੂੰ, ਲੱਤਾਂ ਬਾਹਾਂ ਸਾਰਾ ਕੁਛ ਬੇੜੀਆਂ ਨਾਲ ਬੰਨ੍ਹ ਕੇ ਲਿਆਏ ਜੀ। 40 ਘੰਟੇ ਦਾ ਸਫ਼ਰ ਸੀਗਾ ਜੀ।
40 ਘੰਟੇ ਦਾ?
ਹਾਂਜੀ। ਅਤੇ ਨਹੀਂ, ਰਸਤੇ ਦੇ ਵਿੱਚ ਨਹੀਂ, ਬਸ ਜਦੋਂ ਲੈਂਡ ਕੀਤਾ ਜੀ ਉਦੋਂ ਹੀ ਖੋਲ੍ਹੀਆਂ ਜੀ ਬੇੜੀਆਂ।
ਅੱਛਾ, ਰਸਤੇ 'ਚ ਵੀ ਨਹੀਂ ਖੁੱਲਿਆ? ਅੱਛਾ, ਤੇ ਇੱਥੇ ਕੋਈ ਆਣ ਕੇ ਪਰੇਸ਼ਾਨੀ ਜਾਂ ਪੰਜਾਬ ਸਰਕਾਰ ਦੇ ਵੱਲੋਂ ਸਪੋਰਟ ਜਾਂ ਪ੍ਰਸ਼ਾਸਨ ਦੇ ਵੱਲੋਂ?
ਨਹੀਂ, ਇੱਥੇ ਉਤਰਦਿਆਂ ਸਾਰ ਹੀ ਆਪਾਂ ਨੂੰ ਬਹੁਤ ਵਧੀਆ ਸਹੂਲਤ ਮਿਲੀ। ਪਹਿਲਾਂ ਤਾਂ ਦਸਤਾਰ ਸਜਾਈ ਹੈ ਜੀ ਸ਼੍ਰੋਮਣੀ ਕਮੇਟੀ ਨੇ ਜੀ, ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਜੀ। ਸਿਰ ਸਜਾਏ ਸਾਡੇ, ਖੁੱਲ੍ਹੇ ਸਿਰ ਸੀਗੇ ਜੀ।
ਉਸ ਤੋਂ ਬਾਅਦ ਲੰਗਰ ਛਕਾਇਆ ਜੀ, ਬਹਾਇਆ ਸਾਨੂੰ, ਮਤਲਬ ਕੁਛ ਕੁਛ ਮਤਲਬ ਸੱਟਾਂ ਫੇਟਾਂ ਤਾਂ ਨਹੀਂ ਲੱਗੀਆਂ, ਮਤਲਬ ਕੋਈ ਕਿਸੇ ਦੇ ਸੱਟ ਲੱਗੀ ਹੋਵੇ, ਡਾਕਟਰ ਦੀ ਟੀਮ ਹਾਜ਼ਰ ਸੀਗੀ ਜੀ। ਹਾਂਜੀ, ਸਹੂਲਤਾਂ ਪੰਜਾਬ ਸਰਕਾਰ ਨੇ ਬਹੁਤ ਦਿੱਤੀਆਂ ਜੀ।
ਘਰ ਕਦੋਂ ਪਹੁੰਚਿਆ ਜੀ?
ਘਰ ਅੱਜ ਸਵੇਰੇ ਪਹੁੰਚੇ ਜੀ 7 ਵਜੇ।
ਸਵੇਰੇ 7 ਵਜੇ ਪਹੁੰਚੇ।
ਹਾਂਜੀ।
ਅੱਛਾ, ਕੀ ਅੱਗੇ ਦਾ ਕੀ ਹੁਣ ਵਿਚਾਰ ਕੀ ਹੈਗਾ ਮਨ ਦੇ ਵਿੱਚ?
ਅੱਗੇ ਤਾਂ ਬਸ ਖੇਤੀਬਾੜੀ ਕਰਾਂਗੇ, ਨਾਲ ਨਾਲ ਸਟੱਡੀ ਕਰਾਂਗੇ। ਪਲੱਸ 2 ਕੀਤੀ ਹੋਈ ਹੈ ਜੀ, BA ਕਰਾਂਗੇ ਜੀ, ਆਪਦੀ ਨੌਕਰੀ ਇੱਥੇ ਸਰਕਾਰੀ ਨੌਕਰੀ ਕਰਾਂਗੇ।
ਮੰਗ ਕੀ ਹੈ ਕਰਦੇ?
ਮੰਗ ਬਸ ਇਹੀ ਹੈ ਸਰਕਾਰ ਤੋਂ, ਬਸ ਸਰਕਾਰੀ ਨੌਕਰੀ ਦਿੱਤੀ ਜਾਵੇ ਜੀ, ਜਿਹਦੇ ਨਾਲ ਅਸੀਂ ਘਰ ਦਾ ਖਰਚਾ ਚਲਾ ਸਕੀਏ, ਗੁਜ਼ਾਰਾ ਹੋ ਸਕੇ ਘਰ ਦਾ ਜੀ। ਹਾਂਜੀ।
ਇਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਿਤਾ ਜੀ, ਘਟਨਾ ਤਾਂ ਬਹੁਤ ਨਿੰਦਣਯੋਗ ਹੈਗੀ, ਚਲੋ ਬੱਚਾ ਆ ਗਿਆ, ਚਲੋ ਫਿਰ ਵੀ ਖੁਸ਼ੀ ਇਹ ਵੀ ਕਿ ਪਰਿਵਾਰ ਦੇ ਵਿੱਚ ਆਪਦਾ ਬੱਚਾ ਜਿਹੜਾ ਕਿ ਵਾਪਸ ਆ ਗਿਆ ਹੈਗਾ। ਕਿੰਨਾ ਕੁ ਖਰਚਾ ਲਾ ਕੇ ਭੇਜਿਆ?
ਅਸੀਂ ਜੀ ਖਰਚਾ 58 ਕੁ ਲੱਖ ਰੁਪਈਆ ਲਾ ਕੇ, 48 ਕੁ ਲੱਖ ਰੁਪਈਆ ਲਾਇਆ ਵਾ ਖਰਚੇ ਦਾ ਜੀ, ਤੇ ਕਿੱਲਾ ਵੇਚ ਕੇ ਜੀ ਇਹਨੂੰ ਭੇਜਿਆ ਵਾ। ਹੋਰ ਕੋਈ ਰਸਤਾ ਨਹੀਂ ਸੀ ਜੀ, ਇੰਨੀ ਆਮਦਨ ਵੀ ਨਹੀਂ ਸੀ ਹੈਗੀ ਵੀ ਜਿਹੜੇ ਕੋਈ ਵੀ ਨਾ ਵੇਚੀਏ ਪੈਲੀ, ਪੈਲੀ ਵੇਚ ਕੇ ਹੀ ਹੁਣ ਜੀ ਸਾਰਾ ਕੁਛ ਕੀਤਾ।
ਅੱਛਾ, ਜ਼ਮੀਨ ਵੇਚ ਕੇ ਭੇਜਿਆ ਹੈ।
ਹਾਂਜੀ, ਜ਼ਮੀਨ ਵੇਚ ਕੇ ਭੇਜਿਆ ਜੀ।
ਅੱਛਾ, ਕਿਵੇਂ ਇੱਕ ਬੱਚੇ ਦੀ ਜਿੱਦ ਸੀ ਹੈਗੀ ਸੀ ਜਾਂ ਕੀ ਕਾਰਨ ਭੇਜਣ ਦਾ, ਕੀ ਮਨ ਦੇ ਵਿੱਚ ਹੈਗਾ ਸੀ ਜਾਂ ਗਰੀਬੀ ਕਰਕੇ ਆਪਦਾ ਹਾਲਾਤ ਮਾੜੇ ਕਰਕੇ?
ਨਹੀਂ ਜੀ, ਕੋਈ ਥੋੜ੍ਹੀ ਜਿਹੀ ਗਰੀਬੀ ਵੀ ਹੈਗੀ ਸੀ ਜੀ, ਹਾਲਾਤ ਵੀ ਠੀਕ ਠੀਕ ਸੀ ਤੇ ਚੱਲ ਸ਼ੌਂਕ ਸੀ ਵੀ ਬੱਚੇ ਨੂੰ ਵੀ ਆਪ ਵੀ ਸੋਚਿਆ ਚੱਲ ਵੀ ਕੁਛ ਕਰੂਗਾ, ਕੋਈ ਚਾਰ ਕਮਾਈ ਕਰੂਗਾ, ਅਗਲਾ ਸ਼ੌਂਕ ਪੂਰੇ ਕਰ ਲੂਗਾ ਆਪਦੇ ਜੀ। ਪਰ
ਤੁਹਾਨੂੰ ਫਿਰ ਕਦੋਂ ਪਤਾ ਲੱਗਾ ਕਿ ਇਹਨੂੰ ਡਿਪੋਰਟ ਕਰਨ ਲੱਗੇ?
ਸਾਨੂੰ ਜੀ 14 ਤਰੀਕ ਨੂੰ ਸਵੇਰ ਨੂੰ ਪਤਾ ਲੱਗਾ ਜੀ। ਉਹ ਐਡ ਚੱਲਦੀ ਸੀ, ਐਡ ਦੇ ਵਿੱਚ ਵੇਖਿਆ ਵੀ ਸਾਡਾ ਬੇਟਾ ਆ ਰਿਹਾ।
14। ਅੱਛਾ। ਬਹੁਤ ਹਾਲਾਤ ਜਿਹੜੇ ਨੇ ਪਰਿਵਾਰ ਦੇ ਮਾੜੇ ਨੇ, ਪਰਿਵਾਰ ਦੇ ਸਾਰੇ ਦਾ ਰੋ ਰੋ ਕੇ ਬੁਰਾ ਹਾਲ, ਇੱਥੋਂ ਤੱਕ ਕਿ ਦਾਦੀ ਦਾ ਜਿਹੜਾ ਕਿ ਦੁੱਖ ਨਹੀਂ ਝੱਲਿਆ ਜਾ ਰਿਹਾ। ਦਾਦੀ ਦੇ ਜੋ ਹਾਲਾਤ ਨੇ ਹੈਗੇ ਨੇ ਬੱਤਰ ਤੋਂ ਬੱਤਰ ਜਿਹੜੇ ਬਣਦੇ ਜਾ ਰਹੇ ਹੈਗੇ ਨੇ, ਕਿਉਂਕਿ ਆਮ ਕਹਾਵਤ ਪੰਜਾਬੀ 'ਚ ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਪਿਆਰੀ ਹੁੰਦੀ ਹੈ। ਇਸ ਕਰਕੇ ਆਪਦੇ ਪੁੱਤ ਨਾਲੋਂ ਪੋਤਰੇ ਜਿਹੜੇ ਨੇ ਉਸ ਤੋਂ ਵੀ ਜ਼ਿਆਦਾ ਪਿਆਰੇ ਹੁੰਦੇ ਨੇ। ਅਸੀਂ ਹਾਲਾਤ ਇਹੋ ਜਿਹੇ ਨੇ ਕਿ ਅਸੀਂ ਉਹ ਤਸਵੀਰਾਂ ਵੀ ਤੁਹਾਨੂੰ ਨਹੀਂ ਅਸੀਂ ਦਿਖਾ ਸਕਦੇ ਜੋ ਇਹ ਬੱਚੇ ਆ ਆਪਣਾ ਭਵਿੱਖ ਵੇਖ ਕੇ ਬਾਹਰ ਦੀ ਦੌੜ ਦੇ ਵਿੱਚ ਗਏ ਸੀਗੇ। ਪਰ ਚਾਹੀਦਾ ਹੈਗਾ ਕਿ ਸਰਕਾਰਾਂ ਨੂੰ ਇੱਥੇ ਕਿ ਇਹਨਾਂ ਬੱਚਿਆਂ ਬਾਰੇ ਕੁਛ ਨਾ ਕੁਛ ਜ਼ਰੂਰ ਜਿਹੜਾ ਸੋਚਿਆ ਜਾਵੇ ਕਿ ਬਾਹਰ ਜਾਣ ਦੀ ਜਿਹੜੀ ਨੌਬਤ ਨਾ ਆਵੇ, ਇੱਥੇ ਇਹਨਾਂ ਨੂੰ ਰੁਜ਼ਗਾਰ ਜਿਹੜੇ ਦਿੱਤੇ ਜਾਣ। ਅੱਜ ਇਹ ਨੌਜਵਾਨ, ਕਿਉਂਕਿ ਉਹਨਾਂ ਦੇ ਵੱਲੋਂ ਇੱਕ SGPC ਦਾ ਵੀ ਧੰਨਵਾਦ ਕੀਤਾ ਗਿਆ ਕਿ ਜਿਨ੍ਹਾਂ ਦੇ ਵੱਲੋਂ ਸਾਡੀ ਦਸਤਾਰ ਨੇ ਕਿਹਾ ਗਿਆ ਕਿ ਸਾਡੀ ਦਸਤਾਰ ਜਿਹੜੀ ਸਜਾਈ ਗਈ, ਉੱਥੇ ਸਾਡੀ ਦਸਤਾਰ ਵੀ ਡਸਟਬਿਨ ਦੇ ਵਿੱਚ ਸੱਟੀ। ਸਭ ਤੋਂ ਇਹ ਮੰਦਭਾਗੀ ਜਿਹੜੀ ਇਹ ਘਟਨਾ ਜਿਹੜੀ ਹੈਗੀ, ਇਸ ਬਾਰੇ ਚਾਹੀਦਾ ਹੈਗਾ ਸਰਕਾਰਾਂ ਨੂੰ ਵੀ ਜਾਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਇਸ ਬਾਰੇ ਐਕਸ਼ਨ ਜਿਹੜਾ ਜ਼ਰੂਰ ਲੈਣਾ ਚਾਹੀਦਾ ਤੇ ਇਹਨਾਂ ਜਿਹੜੇ ਆਏ ਨੇ ਬੱਚੇ ਜਿਹੜੇ ਡਿਪੋਰਟ ਹੋ ਕੇ, ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sanjha TV, Firozpur.
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਬੱਚਾ ਜਸ਼ਨਦੀਪ ਸਿੰਘ ਔਰ ਇਹ ਮੇਰੇ ਹਲਕੇ ਦਾ ਪਿੰਡ ਬਸਤੀ ਬੈਲਰ, ਉੱਥੋਂ ਦੇ ਰਹਿਣ ਵਾਲੇ ਨੇ। ਮੈਨੂੰ ਅੱਜ ਸਵੇਰੇ ਤੜਕੇ ਪਤਾ ਲੱਗਿਆ ਕਿ ਇਹ ਬੱਚਾ ਜਿਹੜਾ ਡਿਪੋਰਟ ਹੋ ਕੇ ਇੱਥੇ ਆਇਆ ਤੇ ਮੈਂ ਅੱਜ ਪਰਿਵਾਰ ਦੇ ਵਿੱਚ ਆਇਆ ਔਰ ਬੱਚੇ ਨੂੰ ਹੌਸਲਾ ਅਫਜ਼ਾਈ ਕੀਤੀ ਹੈ, ਬੱਚੇ ਨਾਲ ਗੱਲ ਕੀਤੀ ਹੈ ਕਿ ਆਪਾਂ ਇੱਥੇ ਹੀ ਤੁਹਾਨੂੰ ਮਜ਼ਬੂਤ ਕਰਾਂਗੇ ਔਰ ਪਰਮਾਤਮਾ ਸੁੱਖ ਰੱਖੇ ਇਹਨੂੰ, ਇੰਡੀਆ ਦੇ ਵਿੱਚ ਹੀ ਅਮਰੀਕਾ ਵਰਗਾ ਜਿਹੜਾ ਇਸ ਸੁਪਨੇ ਲੈ ਕੇ ਗਿਆ ਸੀ, ਆਪਾਂ ਇੱਥੇ ਹੀ ਇਹ ਸੁਪਨੇ ਇਹਦੇ ਪੂਰੇ ਕਰਾਵਾਂਗੇ।
ਕੀ ਕੋਈ ਪੰਜਾਬ ਸਰਕਾਰ ਦੇ ਵੱਲੋਂ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇਗੀ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਡਿਪੋਰਟ ਹੋ ਕੇ ਆਏ ਨੇ, ਉਹਨਾਂ ਦੀ ਯੋਗਤਾ ਅਨੁਸਾਰ ਜਿਹੜਾ ਪੰਜਾਬ ਸਰਕਾਰ ਉਹਨਾਂ ਨੂੰ ਕੰਮ, ਉਹਨਾਂ ਨੂੰ ਰੋਜ਼ਗਾਰ, ਉਹਨਾਂ ਨੂੰ ਜਿਹੜੀ ਨੌਕਰੀ ਹੈ ਉਹ ਪ੍ਰੋਵਾਈਡ ਕਰਾਏਗੀ। ਔਰ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ, ਜਿਨ੍ਹਾਂ ਨੇ ਕਿ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਜਿਹੜੇ ਲੋਕ ਨੇ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੀ ਬਾਂਹ ਫੜੀ ਹੈ।
ਕਿਵੇਂ ਲੱਗਦਾ ਜੇ ਅਸੀਂ ਗੱਲ ਕਰੀਏ, ਜਿਸ ਅਸੀਂ ਸਾਡੇ ਪ੍ਰਧਾਨ ਮੰਤਰੀ ਉੱਥੇ ਪਹੁੰਚੇ ਹੋਏ ਨੇ, ਤਾਂ ਫਿਰ ਵੀ ਸਰਕਾਰ ਜਿਹੜੀ ਲਗਾਤਾਰ ਬੱਚੇ ਜਿਹੜੇ ਵਾਪਸ ਭੇਜ ਰਹੀ ਹੈ?
ਦੇਖੋ, ਮੈਂ ਇਹਦੇ 'ਚ ਬੀਜੇਪੀ ਸਰਕਾਰ ਔਰ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਮੈਂ ਉਹਨਾਂ ਦੀ ਬਹੁਤ ਵੱਡੀ ਨਲਾਇਕੀ ਗਿਣਦਾ। ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਮੌਜੂਦ ਨੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੇ ਹੈਗੇ ਜਹਾਜ਼ ਭੇਜੇ ਜਾ ਰਹੇ ਨੇ। ਔਰ ਬੜਾ ਦੁੱਖ ਹੋਇਆ ਇਹ ਵੇਖ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਸ਼ਬਦ ਇਹ ਡਿਪੋਰਟ ਹੋਏ ਲੋਕਾਂ ਵਾਸਤੇ ਟਰੰਪ ਦੇ ਅੱਗੇ ਇਹਦਾ ਇਤਰਾਜ਼ ਨਹੀਂ ਕੀਤਾ। ਇਤਰਾਜ਼ ਜ਼ਰੂਰ ਕਰਨਾ ਚਾਹੀਦਾ ਸੀ, ਕਿਉਂਕਿ ਜਿਸ ਤਰੀਕੇ ਨਾਲ ਇੱਕ ਇਨਸਾਨੀਅਤ ਦੇ ਅਗੇਂਸਟ ਜਾ ਕੇ, ਅਗੇਂਸਟ ਦਾ ਹਿਊਮਨ ਰਾਈਟਸ ਜਿਹੜੇ ਹੈਗੇ ਨੇ ਜਾ ਕੇ ਇਹ ਬੱਚਿਆਂ ਨੂੰ, ਇਹ ਲੋਕਾਂ ਨੂੰ ਬੇੜੀਆਂ ਦੇ ਵਿੱਚ ਬੰਨ੍ਹ ਕੇ ਇੱਦਾਂ ਲੈ ਕੇ ਆਇਆ ਗਿਆ ਜਿਵੇਂ ਕਿ ਇਹ ਪਤਾ ਨਹੀਂ ਕਿੱਡੇ ਕੁ ਤਗੜੇ ਗੁਨਾਹਗਾਰ ਹੋਣ। ਵੀ ਚਲੋ ਤੁਸੀਂ ਇਹ ਕੋਈ ਕੁਝ ਲੋਕ ਗਲਤੀ ਕਰ ਗਏ, ਗਲਤੀ ਦੀ ਐਡੀ ਵੱਡੀ ਸਜ਼ਾ ਨਹੀਂ ਸੀ। ਇਹਨਾਂ ਨੂੰ, ਸਾਡੇ ਡਿਪੋਰਟ ਹੋਏ ਲੋਕਾਂ ਨੂੰ ਸਾਡੇ ਦੇਸ਼ ਦੇ ਅੰਦਰ ਹੀ ਜ਼ਲੀਲ ਕੀਤਾ ਗਿਆ ਔਰ ਇਸ ਜ਼ਲਾਲਤ ਔਰ ਉਹਨਾਂ ਦੀ ਜਿਹੜੀ ਕਰੂਰਤਾ ਸੀਗੀ ਜਿਹੜੀ ਟਰੰਪ ਸਰਕਾਰ ਨੇ ਕੀਤੀ ਹੈ, ਇਹਦੇ ਅਗੇਂਸਟ ਮੋਦੀ ਸਾਹਿਬ ਨੂੰ ਬੋਲਣਾ ਚਾਹੀਦਾ ਸੀ, ਇਤਰਾਜ਼ ਕਰਨਾ ਚਾਹੀਦਾ ਸੀ। ਤੁਸੀਂ ਇੱਕ ਚੀਜ਼ ਦੇਖੋ ਕਿ ਜਦੋਂ ਦੇ ਇਹ ਬੱਚੇ, ਇਹ ਲੋਕ ਆਏ ਨੇ, ਨਰਿੰਦਰ ਮੋਦੀ ਜੀ ਔਰ ਇਹਨਾਂ ਦੇ ਜਿਹੜੇ ਬੀਜੇਪੀ ਦੀ ਸਰਕਾਰ ਹੈ, ਕਿਸੇ ਵੱਲੋਂ ਵੀ ਅੱਜ ਤੱਕ ਕੋਈ ਬਿਆਨ ਨਹੀਂ ਜਾਰੀ ਹੋਇਆ। ਬੜੀ ਸ਼ਰਮਨਾਕ ਗੱਲ ਹੈ।